ਹੁਣ ਕਹਿ ਦਿੰਦੇ ਵੀ ਯਾਰ ਤੇਰੀ ਘੋਨੀ ਨਾਲ ਇੰਨੀ ਲਿਹਾਜ਼ ਸੀ ਵੀ ਸ਼ੀਰੇ ਪਿੱਥੋਂ ਨਾਲ ਤੇਰਾ ਮੰਨ ਲਾ ਵੀ ਭਰਾਵਾਂ ਵਾਲਾ ਪਿਆਰ ਸੀ, ਵੀ ਤੂੰ ਸ਼ੀਰੇ ਦੇ ਮੰਨ ਲਾ ਘਰੇ ਵੀ ਰਹਿੰਦਾ ਰਿਹਾ, ਸ਼ੀਰੇ ਨਾਲ ਮੈਚ ਵੀ ਬਹੁਤ ਖੇਡਿਆ ਪਿੱਥੋਂ ਵਾਲੇ ਨਾਲ ਤੇ ਘੋਨੀ ਨਾਲ ਵੀ ਖੇਡਦਾ ਰਿਹਾ।
ਹੂੰ ਹੂੰ
ਕਹਿੰਦੇ ਇਹਨਾਂ ਨੇ ਤੇਰਾ ਯਾਰ ਜਾਣ ਬੁੱਝ ਕੇ ਤੇਰਾ ਕੰਮ ਨਹੀਂ ਕੀਤਾ ਗਾ, ਵੀ ਤੈਨੂੰ ਜਾਣ ਬੁੱਝ ਕੇ ਇਹਨਾਂ ਨੇ ਭੇਜਿਆ ਨਹੀਂ।
ਹੂੰ।
ਕਿਤੇ ਨਾ ਕਿਤੇ ਤਾਂ ਮੈਨੂੰ ਵੀ ਲੱਗਦਾ ਸੀ ਯਾਰ ਵੀ ਨਹੀਂ ਯਾਰ ਵੀ ਮੈਨੂੰ ਵੀ ਜਿਵੇਂ ਕਹਿੰਦੇ ਵੀ ਕੀ ਪਤਾ ਇਹਨਾਂ ਹੋਵੇ ਹਨਾ।
ਕਈ ਟੂਰਨਾਮੈਂਟ ਤੁਹਾਡੇ ਸਨਮਾਨ ਹੁੰਦੇ ਆ, ਮੈਂ ਫੇਸਬੁੱਕ ਤੇ ਤੁਹਾਡੇ ਨਾਲ ਜੁਆਇਨ ਹੈਗਾ।
ਹਾਂ,
ਕੱਲੀ ਲੱਕੜ ਦੀ ਘੁੱਗੀ ਦਿੰਦੇ ਆ ਕਿ ਚਾਰ ਪੈਸੇ ਵੀ ਦਿੰਦੇ ਆ ਉਹ?
ਪਰ ਜਦੋਂ ਬਾਈ ਨੰਗਲ ਅੰਬੇ ਵਾਲੇ ਸੰਦੀਪ ਨੇ ਕਿਹਾ ਸੀ ਵੀ ਤੈਨੂੰ ਯਾਰ ਮੰਨ ਲਾ ਯਾਰ ਮੈਂ ਕਹਿੰਦਾ ਵੀ ਤੈਨੂੰ ਲੈ ਕੇ ਹੀ ਜਾਊਂਗਾ, ਕੁਛ ਹੀ ਹੋਏ ਇੱਧਰਲਾ ਪਾਸੇ ਇੱਧਰ ਹੋਏ।
ਹੂੰ
ਉਹ ਸਾਲ ਜਦੋਂ ਮੇਰਾ ਬਾਹਰ ਦਾ ਰਿਜੈਕਟ ਹੋ ਗਿਆ ਵੀ ਬਾਹਰ ਮੈਚ ਨਹੀਂ ਹੋਏ 70 ਕਿੱਲੋ ਦੇ, ਤੇ ਮੈਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਰਿਹਾ ਵੀ ਯਾਰ।
ਹੂੰ।
ਹਾਂ
ਬੜੀ ਸੋਹਣੀ ਕਬੱਡੀ ਖੇਡੀ ਆ, ਬੜਾ ਨਾਮ ਚੱਲਿਆ ਤੁਹਾਡਾ।
ਹੂੰ।
ਤੇ ਫਿਰ ਸਾਲ ਦਾ ਕਿੰਨਾ ਕੁ ਪੈਸਾ ਕਬੱਡੀ ਖੇਡ ਕੇ ਜੋੜ ਲੈਂਦੇ ਸੀ ਜਿਹੜਾ ਕਿ ਘਰੇ ਦਿੰਦੇ ਸੀ ਤੁਸੀਂ?
ਜਹਾਜ਼ ਵਾਲੀਆਂ ਫੀਲਿੰਗਾਂ ਲੈ ਕੇ ਫਿਰ ਦਿਹਾੜੀਆਂ ਵੀ ਕੀਤੀਆਂ ਬਾਈ, ਸਿਰ 'ਤੇ ਬੱਠਲ ਵੀ ਚੱਕੇ ਆ ਮਿਸਤਰੀ ਨਾਲ।
ਹੂੰ।
ਜਿਹੜੇ ਸਕੂਲ 'ਚ ਪੜ੍ਹਦੇ ਰਹੇ ਉੱਥੇ ਮੰਨ ਲਾ ਵੀ ਐਡਾ ਵੱਡਾ, ਮੰਨ ਲਾ ਜਦੋਂ ਸਕੂਲ ਟੀਮ 'ਚ ਖੇਡਦੇ ਸੀ ਐਡਾ ਵੱਡਾ ਰੁਤਬਾ ਹੋ ਕੇ ਵੀ, ਅਤੇ ਮੰਨ ਲਓ ਵੀ ਉਸੇ ਟੀਚਰ ਵੀ ਪੁੱਛਦੇ ਸੀ ਯਾਰ ਅਸੀਂ ਸੋਚਿਆ ਹੀ ਨਹੀਂ ਸੀ ਵੀ ਯਾਰ ਤੂੰ ਵੀ।